chandigarh hairport ਦੇ ਉੱਤੇ Kangna ਰਣੌਤ ਦੇ ਅਜਿਹਾ ਥੱਪੜ ਵੱਜਿਆ ਜਿਸ ਦੀ ਗੂੰਜ ਚੰਡੀਗੜ੍ਹ ਦੇ ਵਿੱਚ ਤਾਂ ਗੂੰਜੀ ਗੂੰਜੀ, ਉਸ ਤੋਂ ਬਾਅਦ ਦਿੱਲੀ ਤੇ ਫਿਰ ਬੰਬੇ ਤੱਕ ਇਸ ਦੀ ਆਵਾਜ਼ ਪਹੁੰਚੀ।
ਪ੍ਰਵੋਕੇਸ਼ਨ ਤੋਂ ਬਿਨਾਂ ਕੋਈ ਗੱਲ ਨਹੀਂ ਹੋਈ ਤੇ ਇਹ ਐਡਾ ਵੱਡਾ ਮਸਲਾ ਬਣ ਗਿਆ। ਫਿਰ ਉਹ ਥੱਪੜ ਮਾਰਨ ਵਾਲੀ ਘਟਨਾ ਕਿਉਂ ਰਿਕਾਰਡ ਨਹੀਂ ਹੋਈ? ਕੀ ਕੈਮਰੇ ਨੂੰ ਇਹ ਪਤਾ ਲੱਗ ਗਿਆ ਸੀ ਵੀ ਐਮਪੀ ਦੇ ਥੱਪੜ ਵੱਜ ਰਿਹਾ, ਇਸ ਕਰਕੇ ਮੈਂ ਅੱਖਾਂ ਬੰਦ ਕਰ ਲਾਂ? ਕਿ ਮੈਂ ਨਾਗਣ ਡੰਗਾ ਸੂਰਮੇ ਨਹੀਂ ਮੰਗਦਾ ਪਾਣੀ, ਮੈਂ ਚੰਡੀ ਗੋਬਿੰਦ ਸਿੰਘ ਦੀ ਮੈਨੂੰ ਕਲੀ ਨਾ ਜਾਣੀ। ਮੈਂ ਚੁੰਗ ਚੁੰਗ ਡੋਕੇ ਬੂਰੀਆਂ ਦੇ ਚੜ੍ਹੀ ਜਵਾਨੀ, ਮੈਂ ਛੀਣੀ ਪੰਜ ਦਰਿਆ ਦੀ ਵੇ ਮੈਨੂੰ ਕੱਲੀ ਨਾ ਜਾਣੀ।
ਠੀਕ ਹੈ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਉਹਨਾਂ ਦਾ ਪਿਛੋਕੜ ਵੀ ਫੋਲ ਲਿਆ, ਉਹਦਾ ਪਿਛੋਕੜ ਦੇ ਵਿੱਚ ਵੀ ਅੱਤ ਦਾ ਅੰਤ ਹੀ ਹੈ ਕਿ ਇਹ ਸਭ ਕੁਝ ਉਹੀ ਹੈ।
ਅਖ ਕਾਹਨੂੰ ਹੋਰ ਉਧੇੜੀ ਜਾਨਾ, ਇਹ ਖਿੱਦੋ ਹੈ ਲੀਰਾਂ ਦੀ।
ਜਿਹੜੀ ਜ਼ੁਬਾਨ ਹੈ, ਕਹਿੰਦੇ ਇਹ ਹੱਡ ਤੁੜਾ ਦਿੰਦੀ ਹੈ, ਇਹਦੇ ਵਿੱਚ ਹੱਡੀ ਨਹੀਂ ਹੁੰਦੀ। ਤੇ ਕਈ ਲੋਕਾਂ ਦੇ ਵੱਲੋਂ ਇਹ ਜ਼ਿਕਰ ਵੀ ਕੀਤਾ ਜਾਂਦਾ, ਕਿਉਂਕਿ ਪੰਜਾਬ ਦੀ ਕਹਾਵਤਾਂ ਦਾ ਵੀ ਜ਼ਿਕਰ ਹੈ ਕਿ ਜਿਹੜੀ ਜ਼ੁਬਾਨ ਹੈ ਨਾ, ਉਹਦਾ ਰਸ ਜਦੋਂ ਚੋਂਦਾ ਹੁੰਦਾ ਫਿਰ ਦੁਨੀਆ ਦੇਖਦੀ ਹੈ ਕਿ ਬਾਲੀਵੁੱਡ ਇਹੀ ਕੁਝ ਦੇਖ ਰਿਹਾ।
ਇੱਕ ਕਹਾਣੀ ਸੀਗੀ ਕਿ ਕੋਈ ਬੰਦਾ ਆਪਣੇ ਪੱਲੇ ਵਿੱਚ ਪਾ ਕੇ ਲੈ ਕੇ ਜਾ ਰਿਹਾ, ਚੋ ਰਿਹਾ। ਉਹਨੂੰ ਕਿਸੇ ਨੇ ਪੁੱਛਿਆ ਵੀ ਭਾਈ ਇਹ ਕੀ ਹੈ? ਕਹਿੰਦਾ ਭਾਈ ਮੇਰੀ ਜ਼ੁਬਾਨ ਦਾ ਰਸ ਚੋ ਰਿਹਾ ਜਿਹੜਾ ਮੈਂ ਛਿੱਤਰ ਖਾ ਕੇ ਉੱਥੋਂ ਚੱਲਿਆ।
ਪੰਜਾਬੀ ਦੇ ਵਿੱਚ ਇਹ ਗੱਲ ਮੰਨੀ ਜਾਂਦੀ ਹੈ ਕਿ ਥੱਪੜ ਮਾਰ ਦੇਣਾ ਤੇ ਥੱਪੜ ਮਾਰਨ ਲਈ ਕਹਿ ਦੇਣਾ ਇੱਕ ਬਰਾਬਰ।
ਇਸ ਨੇ ਖੁਦ ਆਪਣੇ ਲਿਖਿਆ ਕਿ ਬਚਪਨ ਵਿੱਚ ਮੈਂ ਬੇਕਾਬੂ ਸੀ। ਇੱਕ ਤਸਵੀਰ ਹੈ ਅੱਬੂ ਸਲੇਮ ਦੇ ਨਾਲ। ਹੁਣ ਤੁਸੀਂ ਦੱਸੋ ਅੱਬੂ ਸਲੇਮ ਕੌਣ ਸੀ? ਜਿੱਥੇ ਔਰਤ ਚੰਡੀ ਹੈ, ਜਿੱਥੇ ਔਰਤ ਦੁਰਗਾ ਆ, ਉੱਥੇ ਔਰਤ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਆਪਣੇ ਆਪ ਨੂੰ ਨੀਵਾਂ ਨਹੀਂ ਦਿਖਾਉਂਦੀ।
ਸਤਿ ਸ਼੍ਰੀ ਅਕਾਲ, Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। chandigarh hairport ਦੇ ਉੱਤੇ Kangna ਰਣੌਤ ਦੇ ਅਜਿਹਾ ਥੱਪੜ ਵੱਜਿਆ ਜਿਸ ਦੀ ਗੂੰਜ ਚੰਡੀਗੜ੍ਹ ਦੇ ਵਿੱਚ ਤਾਂ ਗੂੰਜੀ ਗੂੰਜੀ, ਉਸ ਤੋਂ ਬਾਅਦ ਦਿੱਲੀ ਤੇ ਫਿਰ ਬੰਬੇ ਤੱਕ ਇਸ ਦੀ ਆਵਾਜ਼ ਪਹੁੰਚੀ। ਤੇ ਇਸ ਥੱਪੜ ਨੂੰ ਲੈ ਕੇ ਵੱਖੋ ਵੱਖ ਬੁਲਾਰਿਆਂ ਦੇ ਵੱਲੋਂ ਆਪੋ ਆਪਣੀ ਪ੍ਰਤੀਕਿਰਿਆ ਦਿੱਤੀ ਗਈ ਤੇ ਕਿਸੇ ਦੇ ਵੱਲੋਂ ਕਿਹਾ ਗਿਆ ਕਿ ਇਹ ਸਹੀ ਨਹੀਂ ਹੈ ਤੇ ਕਿਸੇ ਦੇ ਵੱਲੋਂ ਸਾਫ਼ ਤੌਰ ਤੇ Kangna ਰਣੌਤ ਦਾ ਵਿਰੋਧ ਕੀਤਾ ਗਿਆ, ਉਸਦੇ ਜਿਹੜੇ ਬਿਆਨ ਸੀ ਉਹਨਾਂ ਦਾ ਵਿਰੋਧ ਕੀਤਾ ਗਿਆ ਤੇ ਕਿਹਾ ਗਿਆ ਕਿ ਜ਼ੁਬਾਨ ਦਾ ਰਸ ਚੋ ਰਿਹਾ। ਹਾਲਾਂਕਿ ਇਸ ਸਭ ਦੇ ਉੱਤੇ ਅਸੀਂ ਵੀ ਗੱਲਬਾਤ ਕਰਾਂਗੇ ਮਨਜੀਤ ਇੰਦਰਾ ਦੇ ਨਾਲ। ਮਨਜੀਤ ਇੰਦਰਾ ਦੀ ਗੱਲ ਕੀਤੀ ਜਾਵੇ, ਉਹ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ। ਪੰਜਾਬ ਪ੍ਰਤੀ ਸੁਹਿਰਦ ਨੇ, ਪੰਜਾਬ ਨੂੰ ਲੈ ਕੇ ਉਹਨਾਂ ਦੇ ਵੱਲੋਂ ਬਹੁਤ ਕੁਝ ਲਿਖਿਆ ਗਿਆ, ਕਿਉਂਕਿ ਪੰਜਾਬ ਦੇ ਵੱਡੇ ਲੇਖਕਾਂ ਦੇ ਵਿੱਚ ਜੇ ਕਿਸੇ ਦਾ ਨਾਮ ਬੋਲਦਾ ਹੈ ਤਾਂ ਉਸ ਦੇ ਵਿੱਚ ਮਨਜੀਤ ਇੰਦਰਾ ਦਾ ਨਾਮ ਵੀ ਪਹਿਲੀ ਕਤਾਰਾਂ ਦੇ ਵਿੱਚ ਆਉਂਦਾ ਹੈ। ਤੇ ਉਹਨਾਂ ਤੋਂ ਜਾਣਾਂਗੇ ਕਿ ਜਿਹੜਾ ਇਹ ਚੰਡੀਗੜ੍ਹ ਦੇ ਵਿੱਚ ਥੱਪੜ ਵੱਜਿਆ, ਇਸ ਦੇ ਪਿੱਛੇ ਦੀ ਗੂੰਜ ਕੀ ਹੈ, ਇਸ ਦੇ ਪਿੱਛੇ ਦੀ ਜਿਹੜੀ ਧਮਕ ਹੈ ਉਹ ਕੀ ਹੈ, ਇਸ ਦਾ ਸੰਦੇਸ਼ ਕੀ ਹੈ ਤੇ ਇਹ ਥੱਪੜ ਦਾ ਕਾਰਨ ਕੀ ਹੈ। ਇਸ ਸਭ ਤੇ ਗੱਲਬਾਤ ਕਰਨ ਦੇ ਲਈ ਮਨਜੀਤ ਇੰਦਰਾ ਜੀ, ਸਭ ਤੋਂ ਪਹਿਲਾਂ Sky News Punjab ਤੇ ਤੁਹਾਡਾ ਸਵਾਗਤ ਹੈ।
ਸ਼ੁਕਰੀਆ।
ਸੋ ਮਨਜੀਤ ਜੀ, ਕਿਵੇਂ ਵੇਖ ਰਹੇ ਹੋ Kangna ਰਣੌਤ ਦੇ ਇਹ ਥੱਪੜ ਵੱਜਿਆ? ਕਿਸੇ ਦੇ ਵੱਲੋਂ ਕਿਹਾ ਗਿਆ ਇਹ ਸਹੀ ਨਹੀਂ ਹੈ ਤੇ ਕਿਸੇ ਦੇ ਵੱਲੋਂ ਕਿਹਾ ਗਿਆ ਕਿ ਜ਼ੁਬਾਨ ਦਾ ਰਸ ਹੈ। ਜਿਸ ਤਰ੍ਹਾਂ Kangna ਰਣੌਤ ਦੇ ਵੱਲੋਂ ਜਿਹੜੀ ਸਟੇਟਮੈਂਟ ਦਿੱਤੀ ਗਈਆਂ ਸਨ ਉਹ ਸਹੀ ਨਹੀਂ ਸਨ, ਕਿਉਂਕਿ ਉਹਨਾਂ ਦੇ ਵੱਲੋਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ ਅਜਿਹੇ ਖਿਤਾਬ ਦਿੱਤੇ ਗਏ ਸਨ।
ਇਹ ਬਹੁਤ ਅਫਸੋਸ ਵਾਲੀ ਗੱਲ ਹੈਗੀ ਆ ਕਿ ਇੱਕ ਐਸੇ ਅਹੁਦੇ ਦੀ ਸਹੁੰ ਚੱਕਣ ਜਾ ਰਹੀ ਔਰਤ ਕੁੜੀ ਇਹੋ ਜਿਹਾ ਬਿਆਨ ਦੇਵੇ। ਦਿੱਤੇ, ਪਹਿਲਾਂ ਵੀ ਦਿੱਤੇ ਨੇ, ਵਿਵਾਦਾਂ 'ਚ ਘਿਰੀ ਰਹੀ ਹੈ ਹਮੇਸ਼ਾ ਹੀ Kangna ਰਣੌਤ, ਚਾਹੇ ਉਹ ਪੰਜਾਬ ਦੇ ਕਿਸਾਨਾਂ ਦਾ ਧਰਨਾ ਹੋਵੇ, ਚਾਹੇ ਉਹ ਬਾਲੀਵੁੱਡ ਹੋਵੇ, ਚਾਹੇ ਉਹ ਆ ਹੁਣ ਲੇਟੈਸਟ ਜਿਹੜਾ ਕਿ ਇੱਥੇ ਹੋਇਆ, ਇਹ ਮੰਦਭਾਗੀ ਘਟਨਾ ਆ, ਨਹੀਂ ਹੋਣੀ ਚਾਹੀਦੀ ਸੀ। ਮੈਂ ਇੱਥੇ ਇਹ ਵੀ ਲੈਂਦੀ ਹਾਂ ਕਿ ਜਿਹਨੇ ਵਰਦੀ ਪਾਈ ਹੋਈ ਸੀ ਉਸ ਕੁੜੀ ਨੂੰ ਵਰਦੀਧਾਰੀ ਦੇ ਵਿੱਚ ਇਹ ਕਾਰਜ ਨਹੀਂ ਕਰਨਾ ਚਾਹੀਦਾ, ਪਰ ਇਹਦੇ ਪਿੱਛੇ ਕਾਰਨ ਨੇ। ਉਹ ਕੁੜੀ ਉੱਥੇ ਖੜ੍ਹੀ ਹੈ ਸਿਕਿਉਰਿਟੀ ਚੈੱਕ ਦੇ ਵਿੱਚ, ਅਸੀਂ ਵੀ ਜਾਂਦੇ ਹਾਂ, ਤੁਸੀਂ ਵੀ ਜਾਂਦੇ ਹੋ, ਪ੍ਰਧਾਨ ਮੰਤਰੀ ਵੀ ਜਾਂਦੇ ਹੋਣਗੇ, ਹੋਰ ਵੀ ਲੋਕ VIP VVIP ਜਾਂਦੇ ਨੇ, ਸਾਰੇ ਹੀ ਉਹ ਸਕੈਨਿੰਗ ਦੇ ਵਿੱਚੋਂ ਲੰਘਦੇ ਆ, ਠੀਕ ਹੈ। ਉਹਨੂੰ ਕਿਹਾ ਗਿਆ ਕਿ ਤੁਸੀਂ ਆਪਣਾ ਮੋਬਾਈਲ ਅਤੇ ਪਰਸ ਰੱਖ ਦਿਓ, ਉਹ ਕਹਿੰਦੀ ਮੈਂ ਤਾਂ MP ਹਾਂ। ਉਹਦੇ ਪਿੱਛੇ ਇੱਕ ਬੰਦਾ ਖੜ੍ਹਾ ਹੈ, ਮੈਂ ਨਹੀਂ ਜਾਣਦੀ ਕੌਣ ਹੈ, ਉਹਦੀ ਆਇਡੈਂਟੀਟੀ ਹਾਲੇ ਤੱਕ ਕੋਈ ਹੋਈ ਨਹੀਂ। ਉਹ ਬੰਦੇ ਨੇ ਉਸ ਨੂੰ ਬੜੀ ਬੁਰੀ ਤਰ੍ਹਾਂ ਨਾਲ ਬੋਲਿਆ Kulwinder ਨੂੰ, ਔਰ ਉਸ ਨੇ ਕਿਸੇ ਹੋਰ ਕੁੜੀ ਦੇ ਥੱਪੜ ਵੀ ਮਾਰਿਆ, ਜਿਹੜਾ ਕਿ ਕਿਸੇ ਨੇ ਜ਼ਿਕਰ ਨਹੀਂ ਕੀਤਾ। Kulwinder ਨੇ ਉਹਦੇ ਥੱਪੜ ਮਾਰਿਆ, ਉਹਦਾ ਤਾਂ ਬਾਰ-ਬਾਰ ਜ਼ਿਕਰ ਆ ਰਿਹਾ ਹੈ, ਲੇਕਿਨ ਉਹ ਬੰਦਾ ਕੌਣ ਹੈ ਜਿਹਨੇ ਉਸ ਕੁੜੀ ਨੂੰ ਥੱਪੜ ਮਾਰਿਆ, ਉਹਦਾ ਜ਼ਿਕਰ ਕਿਤੇ ਨਹੀਂ ਆ ਰਿਹਾ। Kulwinder ਨੇ ਥੱਪੜ ਮਾਰਿਆ, ਜ਼ਰੂਰ ਮਾਰਿਆ ਹੋਊਗਾ। ਕਿਉਂ? ਕਿਉਂਕਿ ਜਦੋਂ ਇਹ ਘਟਨਾ ਹੋ ਰਹੀ ਹੈ, ਤੁਸੀਂ ਆਪਣਾ ਪਰਸ ਅਤੇ ਮੋਬਾਈਲ ਰੱਖ ਦਿਓ। ਉਹਨੇ ਕਿਹਾ ਮੈਂ MP ਹਾਂ, ਉਹਨੇ ਕਿਹਾ ਨਹੀਂ ਇਹ ਹੈ। ਉਹਦੇ ਜਿਹੜੀ ਨੇਮ ਪਲੇਟ ਲੱਗੀ ਹੋਈ ਸੀਗੀ ਉਹਦੀ ਵਰਦੀ ਦੇ ਉੱਤੇ, ਯੂਨੀਫਾਰਮ 'ਤੇ, ਉਹਨੇ ਕੌਰ ਦੇਖਿਆ, ਕੌਰ ਉਹਨੂੰ ਕਹਿ ਰਹੀ ਹੈ, ਕੌਰ ਸਿੱਖ ਖਾਲਿਸਤਾਨੀ ਟੈਰਰਿਸਟ। ਮੇਰਾ ਖਿਆਲ ਹੈ ਕਿ Kulwinder ਦੇ ਕੰਨਾਂ 'ਚ ਉਦੋਂ ਵੀ ਗੂੰਜਿਆ ਹੋਊਗਾ, ਉਹ ਵੀ ਗੂੰਜਿਆ ਹੋਊਗਾ ਜਦੋਂ Kangna ਨੇ ਕਿਸਾਨਾਂ ਨੂੰ ਧਰਨੇ 'ਤੇ ਬੈਠਿਆਂ ਨੂੰ ਕਿਹਾ ਸੀਗਾ ਇਹ ਤਾਂ ਖਾਲਿਸਤਾਨੀ ਨੇ, ਆਤੰਕਵਾਦੀ ਨੇ, ਇਹ ਕਿਰਾਏ ਦੇ ਨੇ, ਇਹ ਜਿਹੜੀਆਂ ਜਨਾਨੀਆਂ ਟਕੇ ਟਕੇ ਦੀਆਂ ਜਨਾਨੀਆਂ ਆਈਆਂ ਨੇ, 100-100 ਰੁਪਈਏ ਦੇ ਵਿੱਚ ਆਈਆਂ ਨੇ। Kangna ਜਿੱਥੇ ਕਿ ਉਹ Kulwinder Kaur ਇਹ ਕਹਿ ਰਹੀ ਹੈ ਕਿ ਮੇਰੀ ਮਾਂ, ਕਿਉਂਕਿ ਉਹਦਾ ਤਾਂ ਸਾਰਾ ਟੱਬਰ ਹੀ ਬੈਠਾ ਹੈ, ਉਹਦਾ ਸਾਰਾ ਟੱਬਰ ਹੀ ਇਹ ਕਿਸਾਨ ਸੰਘਰਸ਼ ਨੂੰ ਸਮਰਪਿਤ ਹੈ। ਜਦੋਂ ਕਿ Kangna ਕਹਿੰਦੀ ਹੈ ਵੀ ਇਹ ਕਿਸਾਨ ਸੰਘਰਸ਼ ਨਾਲ ਜੁੜਨ ਦੇ ਵਾਸਤੇ ਇਹ ਕਰ ਰਹੀ ਹੈ, ਭਾਈ ਉਹ ਤਾਂ ਪਹਿਲਾਂ ਹੀ ਜੁੜੀ ਹੋਈ ਹੈ।
ਉਹਦੇ ਵਿੱਚ ਪਹਿਲਾਂ ਤਾਂ ਉਹਦਾ ਕੋਈ ਐਵੀਡੈਂਸ ਨਹੀਂ ਹੈ। ਜੇ ਉਹ ਕੈਮਰੇ ਲੱਗੇ ਹੋਏ ਆ ਸਾਰੇ ਕਿਤੇ, ਉਹਨਾਂ ਕੈਮਰਿਆਂ 'ਚ ਕਿਤੇ ਤਾਂ ਕੁਝ ਹੋਵੇ। ਬਾਕੀ ਕੁਝ ਉਹਨੂੰ ਬੋਲਦੀ ਨੂੰ ਦਿਖਾਉਂਦੇ ਨੇ ਕਿ ਇਸਨੇ ਮੇਰੀ ਮਾਂ ਕੋ ਕਹਾ, ਮੇਰੀ ਮਾਂ ਵੀ ਉਸ ਧਰਨੇ ਮੇਂ ਥੀ, 100-100 ਰੁਪਏ ਮੇਂ ਆਈ ਥੀ। ਫਿਰ ਉਹ ਥੱਪੜ ਮਾਰਨ ਵਾਲੀ ਘਟਨਾ ਕਿਉਂ ਰਿਕਾਰਡ ਨਹੀਂ ਹੋਈ? ਕੀ ਕੈਮਰੇ ਨੂੰ ਇਹ ਪਤਾ ਲੱਗ ਗਿਆ ਸੀ ਵੀ ਐਮਪੀ ਦੇ ਥੱਪੜ ਵੱਜ ਰਿਹਾ, ਇਸ ਕਰਕੇ ਮੈਂ ਅੱਖਾਂ ਬੰਦ ਕਰ ਲਾਂ? ਠੀਕ ਹੈ। ਸੋ ਇਹ ਕੋਈ ਮੈਨੂੰ ਲੱਗਦਾ ਨਹੀਂ, ਮੈਨੂੰ ਇਹ ਲੱਗਦਾ ਨਹੀਂ ਕਿ ਥੱਪੜ ਵੱਜਿਆ ਹੋਊਗਾ। ਉਹਨੇ ਤਕਰਾਰ 'ਚ ਕੁਝ ਕਿਹਾ ਹੋਊਗਾ, ਹੋ ਸਕਦਾ Kulwinder ਨੇ ਕੁਝ ਕਿਹਾ ਹੋਊਗਾ। ਪ੍ਰਵੋਕੇਸ਼ਨ ਤੋਂ ਬਿਨਾਂ ਕੋਈ ਗੱਲ ਨਹੀਂ ਹੋਈ ਤੇ ਇਹ ਐਡਾ ਵੱਡਾ ਮਸਲਾ ਬਣ ਗਿਆ। ਹੁਣ Kangna ਰਣੌਤ ਨੂੰ ਤਾਂ ਕੋਈ ਕਹਿ ਨਹੀਂ ਰਿਹਾ। ਇਹ ਜੇ ਮੈਂ ਪਿੱਛੇ ਲੈ ਜਾਵਾਂ ਆਪਣੇ ਕਿਸਾਨ ਮੋਰਚੇ ਵਿੱਚ ਵੀ Kangna ਨੇ ਕਿਹਾ ਸੀ, ਸਭ ਨੂੰ ਪਤਾ ਵੀ Kangna ਨੇ ਕਿਸਾਨ ਮੋਰਚੇ 'ਚ ਕਿਹਾ ਸੀ ਵੀ ਇਹ ਅਕਾਲੀ ਖਾਲਿਸਤਾਨੀ ਨੇ। ਉਦੋਂ ਵੀ ਉਹ 'ਤੇ ਕੋਈ ਨਹੀਂ ਹੋਇਆ ਸੀ। ਲੋਕੀ ਕਹਿੰਦੇ ਸੀ ਵੀ ਇਹਦੀ ਜ਼ੁਬਾਨ ਦਰਾਜ਼ ਹੈਗੀ, ਇਹਨੂੰ ਪਤਾ ਹੀ ਨਹੀਂ ਕੀ ਬੋਲੀ ਜਾਂਦੀ ਹੈ, ਬੜਬੋਲੀ ਹੈ। ਮੈਂ ਇਸ ਘਟਨਾ ਨੂੰ ਇੱਥੇ ਹੀ ਵਿਰਾਮ ਦਿੰਦੇ ਹਾਂ ਕਿ ਤੇ ਫੇਰ ਆਉਂਦੇ ਹਾਂ ਕਿ ਮੈਂ Kangna ਨੂੰ ਸਾਰਾ ਦੇਖਿਆ ਵੀ ਇਹ ਕਿਉਂ, ਇਹਦਾ ਬਚਪਨ, ਇਹ ਆਪ ਕੀ ਹੈ। ਇਸ ਨੇ ਖੁਦ ਆਪਣੇ ਲਿਖਿਆ ਕਿ ਬਚਪਨ ਵਿੱਚ ਮੈਂ ਬੇਕਾਬੂ ਸੀ, ਮੇਰੇ ਪਿਤਾ ਨੇ ਮੈਨੂੰ ਥੱਪੜ ਮਾਰਿਆ ਤੇ ਮੈਂ ਆਪਣੇ ਪਿਤਾ ਨੂੰ ਕਿਹਾ ਵੀ ਅਗਲੀ ਵਾਰ ਜੇ ਇਹੋ ਜਿਹਾ ਕੀਤਾ ਥੱਪੜ ਮੈਂ ਮਾਰੂੰਗੀ।
ਗੱਲ ਇਹ ਵੀ ਆ ਜਾਂਦੀ ਹੈ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਇਹਨੇ ਜ਼ਿਕਰ ਕੀਤਾ ਸੀ ਕਿ ਜੇ ਤੁਸੀਂ ਥੱਪੜ ਮਾਰਿਆ ਤਾਂ ਥੱਪੜ ਮੈਂ ਵੀ ਮਾਰੂੰਗੀ, ਇੱਕ ਆਪਣੇ ਪਿਓ ਨੂੰ ਕਹਿ ਰਿਹਾ। ਪੰਜਾਬੀ ਦੇ ਵਿੱਚ ਇਹ ਗੱਲ ਮੰਨੀ ਜਾਂਦੀ ਹੈ ਕਿ ਥੱਪੜ ਮਾਰ ਦੇਣਾ ਤੇ ਥੱਪੜ ਮਾਰਨ ਲਈ ਕਹਿ ਦੇਣਾ ਇੱਕ ਬਰਾਬਰ ਹੈ।
ਕਹਿ ਦੇਣਾ ਇੱਕੋ ਬਰਾਬਰ।
ਤੇ ਇਸ ਜਿਹੜਾ ਇਹ ਸਭ ਕਰਿਆ, ਇਹਨੂੰ ਤੁਸੀਂ ਕਿਹੜੀ ਤੱਕੜੀ 'ਚ ਤੋਲਦੇ ਹੋ?
ਦੇਖੋ, ਮੈਂ ਜੋ ਤੋਲਦੀ ਹਾਂ, ਇਹ ਕਹਿੰਦੀ ਹਾਂ, ਆਪਾਂ ਜਿਹੜੇ ਸੰਸਕਾਰੀ ਲੋਕ ਨੇ, ਸੰਸਕਾਰ ਨਾਂ ਦੀ ਕੋਈ ਚੀਜ਼ ਹੁੰਦੀ ਹੈ, ਇਸ ਕੁੜੀ ਸੰਸਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈ। ਹੋ ਸਕਦਾ ਇਹਦੀ ਪਾਲਣਾ ਪੋਸ਼ਣਾ ਐਸੀ ਹੋਈ ਹੋਵੇ, ਹੋ ਸਕਦਾ ਇਹਦੇ ਮਾਪਿਆਂ ਨੇ ਕੋਈ ਇਹਦੇ ਘਰ 'ਚ ਕਿਸੇ ਨੇ ਸਿਖਾਇਆ ਹੀ ਨਾ ਹੋਵੇ, ਮੈਨੂੰ ਨਹੀਂ ਪਤਾ, ਮੈਨੂੰ ਕੋਈ ਇਲਜ਼ਾਮ ਵੀ ਨਹੀਂ ਲਾਉਣਾ ਚਾਹੀਦਾ ਉਹਦੇ ਮਾਂ ਪਿਓ ਦੇ ਉੱਤੇ। ਪਰ ਉਹ ਕਹਿੰਦੇ ਫੇਰ ਇੱਕ ਹੋਰ ਆਉਂਦਾ ਆ, ਇਹਨੇ ਟਵੀਟ ਕੀਤਾ ਕਿ ਮੈਂ ਤਾਂ ਬੜੇ ਨਸ਼ੇ ਕਰਦੀ ਸੀ, ਮੈਂ ਬਹੁਤ ਇੱਦਾਂ ਕਰਦੀ ਸੀ, ਮੈਂ ਮਸਾਂ ਬਚੀ ਹਾਂ ਇਸ ਤੋਂ। ਦੂਜੀ ਗੱਲ ਹੋਰ, ਇੱਕ ਤਸਵੀਰ ਹੈ ਅੱਬੂ ਸਲੇਮ ਦੇ ਨਾਲ, ਹੁਣ ਤੁਸੀਂ ਦੱਸੋ ਅਬੂ ਸਲੇਮ ਕੌਣ ਸੀ? ਤੁਹਾਨੂੰ ਭੁੱਲਿਆ ਹੋਇਆ?
ਬਿਲਕੁਲ, ਅਬੂ ਸਲੇਮ ਇੱਕ ਦਹਿਸ਼ਤਗਰਦ ਮੰਨਿਆ ਜਾਂਦਾ ਹੈ। ਦੁਬਈ ਦੇ ਵਿੱਚ ਕਹਿੰਦੇ ਉਹਦਾ ਵੱਡਾ ਕਾਰੋਬਾਰ ਚੱਲਦਾ, ਬੰਬੇ ਦੇ ਕਹਿੰਦੇ ਜਿਹੜੇ ਬਾਲੀਵੁੱਡ ਨੇ ਉਹਨਾਂ ਨੂੰ ਵੀ ਉਹ ਖਰੀਦਦਾ ਹੈ, ਕਿਤੇ ਨਾ ਕਿਤੇ ਪੱਬਾਂ ਕਲੱਬਾਂ ਨੂੰ ਵਿੱਚ ਉਹਨਾਂ ਨੂੰ ਨਚਾਇਆ ਵੀ ਜਾਂਦਾ। ਅਬੂ ਸਲੇਮ ਦਾ ਇਹ ਜ਼ਿਕਰ ਹੁੰਦਾ। ਉਹਨਾਂ ਦੇ ਨਾਲ ਜਿਹੜੀ ਤੁਸੀਂ ਤਸਵੀਰ ਦਾ ਜ਼ਿਕਰ ਕਰ ਰਹੇ ਹੋ, ਉਹ ਜਦੋਂ ਕਿਤੇ ਗੂਗਲ ਤੇ ਸਰਚ ਕੀਤਾ ਜਾਂਦਾ ਜ਼ਰੂਰ ਨਜ਼ਰ ਆਉਂਦੀ ਹੈ। ਤੇ ਕੀ ਉਹ ਅਸਲ ਤਸਵੀਰ ਹੈ? ਕਿਉਂਕਿ ਕਿਤੇ ਨਾ ਕਿਤੇ ਇਹ ਵੀ ਟਿੱਪਣੀ ਵੀ ਤਾਂ ਹੋ ਜਾਂਦੀ ਹੈ, ਕਿਉਂਕਿ ਤੁਸੀਂ ਵੀ ਇੱਕ ਔਰਤ ਹੋ, ਜਦੋਂ ਕਿਸੇ ਨੂੰ ਬਦਨਾਮ ਕੀਤਾ ਜਾਂਦਾ ਹੁੰਦਾ, ਬਹੁਤ ਪ੍ਰੋਪੋਗੰਡੇ ਕੀਤੇ ਜਾਂਦੇ ਨੇ। ਤੁਸੀਂ ਹਮੇਸ਼ਾ ਔਰਤਾਂ ਦੇ ਲਈ ਲਿਖਿਆ ਵੀ ਹੈ ਤੇ Kangna ਲਈ ਅੱਜ ਸੌਫਟ ਕਾਰਨ ਦੀ ਜਗ੍ਹਾ ਹਾਰਡ ਕਾਰਨ ਤੁਸੀਂ ਨਜ਼ਰ ਆ ਰਹੇ ਹੋ।
ਨਹੀਂ, ਹਾਰਡ ਕਾਰਨਰ ਨਹੀਂ ਹੈ। ਜਿਹੜੀ ਔਰਤ, ਜਿਹੜੀ ਕੁੜੀ ਆਪਣੇ ਪਿਓ ਨੂੰ ਥੱਪੜ ਮਾਰਦੀ ਹੈ, ਮੇਰੇ ਲਈ, ਮੇਰੇ ਮਨ 'ਚ ਉਸ ਕੁੜੀ ਲਈ ਮੇਰਾ ਖਿਆਲ ਹੈ ਇਹਨੂੰ ਆਪਾਂ ਇਹ ਕਹਿ ਸਕਦੇ ਹਾਂ ਮੈਂਟਲੀ ਡਿਸਆਰਡਰ ਹੈ, ਕੋਈ ਦਿਮਾਗੀ ਖਿਸਕੀ ਹੋਈ ਹੈ ਉਹ। ਮੈਂ ਇਹ ਪਹਿਲਾਂ ਵੀ ਕਿਹਾ ਸੀਗਾ ਕਿ ਇਸ ਕੁੜੀ ਦਾ ਇਲਾਜ ਘਰਦਿਆਂ ਨੂੰ ਕਰਾਉਣਾ ਚਾਹੀਦਾ ਸੀ, ਕਿਸੇ ਚੰਗੇ ਸਾਈਕਾਇਟਿਸਟ ਨੂੰ ਦਿਖਾ ਲੈਣਾ ਚਾਹੀਦਾ ਸੀ ਜਦੋਂ ਇਸ ਨੇ ਪਿਓ ਦੇ ਨੂੰ ਇਹ ਜਵਾਬ ਦਿੱਤਾ ਸੀ। ਹੁਣ ਵੀ ਕੋਈ ਡੁੱਲੇ ਬੇਰਾਂ ਦਾ ਕੁਛ ਨਹੀਂ ਗਿਆ, ਟਾਈਮ ਦਾ ਕੁਛ ਨਹੀਂ ਵਿਗੜਿਆ। ਇਸ Kangna ਰਣੌਤ ਨੂੰ ਕਿਸੇ ਵਧੀਆ, ਹੁਣ ਤਾਂ ਇਹ ਬੜੀ ਵਧੀਆ ਸੀਟ 'ਤੇ ਬੈਠੀ ਹੈ, ਮੈਂਬਰ ਪਾਰਲੀਮੈਂਟ ਸਹੁੰ ਚੱਕ ਲੂਗੀ। ਹਲੇ ਮੈਂਬਰ ਪਾਰਲੀਮੈਂਟ ਤਾਂ ਬਣੀ ਨਹੀਂ, ਹਲੇ ਤਾਂ ਜਿੱਤ ਕੇ ਹੀ ਆਈ ਹੈ। ਹੋ ਸਕਦਾ ਇਹਨੂੰ ਕੋਈ ਮਹਿਕਮਾ ਵੀ ਮਿਲ ਜਾਵੇ ਭਾਈ, ਫਿਰ ਉਹ ਚਲਾਊ ਕਿੱਦਾਂ? ਤਾਂ ਮੈਂ Kangna ਰਣੌਤ ਨੂੰ ਇਹ ਹੀ ਸਲਾਹ ਦਿੰਦੀ ਹਾਂ, ਮੇਰੇ ਤੋਂ ਮੇਰੀ ਬੱਚੀ ਹੈ, ਕਿ ਉਹ ਆਪਣੇ ਆਪ ਨੂੰ ਫਿਜ਼ੀਕਲ ਤੌਰ ਦੇ ਉੱਤੇ ਇਸ ਅਹੁਦੇ ਦੇ ਕਾਬਲ ਬਣਾਉਣ ਲਈ ਅਤੇ ਇਸਤਰੀ ਜਾਤੀ ਨੂੰ ਉੱਚਾ ਚੁੱਕਣ ਲਈ, ਦੇਸ਼ ਦੇ ਵਿੱਚ ਨਾਮਣਾ ਖੱਟਣ ਲਈ ਉਹ ਕਿਸੇ ਅੱਛੇ ਸਾਈਕੈਟਿਸਟ ਕੋਲ ਜਾਵੇ ਤਾਂ ਸ਼ਾਇਦ ਇਹ ਥੋੜ੍ਹੀ ਜਿਹੀ ਸੁਧਰ ਜਾਊਗੀ। ਨਹੀਂ ਤਾਂ ਹਰੇਕ ਨਾਲ ਹੀ ਰਿਤਿਕ ਰੋਸ਼ਨ ਕੋਲ ਗਏ, ਨਾਲ ਗਈ, ਉੱਥੇ ਉਹ ਜੀ ਮੈਨੂੰ ਰੇਪ ਕਰ ਲਿਆ। ਉਹ ਭਾਈ ਰੇਪ ਇੱਕ ਵਾਰ ਕਰ ਲਿਆ, ਬਾਰ-ਬਾਰ ਰੇਪ ਨਹੀਂ ਹੁੰਦਾ, ਉਹ ਤੁਹਾਡੀ ਮਰਜ਼ੀ ਹੁੰਦੀ ਹੈ। ਜਾਂ ਫਿਰ ਜਾਵੇਦ ਅਖਤਰ ਨਾਲ ਕਿੰਨੇ ਸਾਲਾਂ ਤੋਂ ਚੱਲ ਰਿਹਾ, ਉਹਦਾ ਕੋਈ ਹੋ ਹੀ ਨਹੀਂ ਰਿਹਾ। ਮੈਂ ਇਸ ਕਰਕੇ ਉਹਦੇ ਲਈ ਔਖੇ ਸ਼ਬਦ ਵੀ ਵਰਤ ਰਹੀ ਹਾਂ, ਮੈਂ ਉਹਦੇ ਲਈ ਔਖੀ ਵੀ ਹਾਂ। ਜਿੱਥੇ ਔਰਤ ਚੰਡੀ ਹੈ, ਜਿੱਥੇ ਔਰਤ ਦੁਰਗਾ ਆ, ਉੱਥੇ ਔਰਤ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਆਪਣੇ ਆਪ ਨੂੰ ਨੀਵਾਂ ਨਹੀਂ ਦਿਖਾਉਂਦੀ। ਮੇਰੇ ਅੰਦਰਲੀ ਔਰਤ, ਮੈਂ ਆਪਣੇ ਆਪ, ਮਤਲਬ ਮੇਰੀ ਗਲਤੀ ਹੋ ਜਾਵੇ, ਮੈਂ 10 ਵਾਰ ਮਾਫੀ ਮੰਗ ਲੂੰਗੀ। Kangna ਨੂੰ ਚਾਹੀਦਾ ਸੀ। ਅੱਛਾ, ਇੱਥੇ Kangna ਨੇ ਮਾਫੀ ਮੰਗੀ, ਜਿਹੜਾ ਕਿਸੇ ਨੂੰ ਮੇਰਾ ਖਿਆਲ ਹੈ ਪਤਾ ਹੀ ਹੈ, ਤੁਹਾਨੂੰ ਤਾਂ ਪਤਾ ਹੀ ਹੋਣਾ ਆ। ਜਦੋਂ Kangna ਆ ਰਹੀ ਹੈ, ਕਿਸਾਨ ਦਾ ਲੱਗਿਆ ਹੋਇਆ ਧਰਨਾ, ਉਹਨਾਂ ਨੇ ਗੱਡੀ ਰੋਕੀ, ਕਿਸਾਨ ਗਏ ਉਹਦੇ ਕੋਲ, ਇਸ ਨੇ ਮੁਆਫੀ ਮੰਗੀ ਕਿਸਾਨਾਂ ਤੋਂ। ਕਿਸਾਨਾਂ ਨੇ ਫਿਰ ਰਸਤਾ ਬਣਾਇਆ, ਰਸਤਾ ਬਣਾ ਕੇ ਇਸ ਦੀ ਗੱਡੀ ਨੂੰ ਬਾਹਰ ਕੱਢਿਆ।
ਦਿੱਲੀ ਪਹੁੰਚਦੇ ਹਾਂ ਜਾਂ ਦਿੱਲੀ ਤੋਂ ਪਹਿਲਾਂ ਹੀ ਜਦੋਂ ਉੱਥੋਂ ਪਾਰ ਹੋ ਗਈ ਤੇ ਉਹ ਕਹਿ ਰਹੀ ਹੈ ਕਿ ਵੀ ਮੈਨੂੰ ਤਾਂ ਮੌਬ ਲਿੰਚਿੰਗ ਹੋ ਗਈ ਜੀ, ਇਹ ਤਾਂ ਅੱਤਵਾਦੀ ਬੈਠੇ ਨੇ। ਉਹ ਆਪਣੀ ਮਾਫੀ ਦਾ ਜ਼ਿਕਰ ਨਹੀਂ ਕਰ ਰਹੀ, ਮੈਂ ਤਾਂ ਮਾਫੀ ਮੰਗ ਕੇ ਆਈ ਹਾਂ ਉੱਥੇ। ਸੋ ਜਿਸ ਬੰਦੇ ਨੂੰ ਪਲ 'ਚ ਤੋਲਾ ਪਲ 'ਚ ਮਾਸਾ, ਉਹਦੇ ਨਾਲ ਤੁਹਾਨੂੰ ਸਿੰਪਥੀ ਹੋਊਗੀ? ਕਿੰਨੀ ਕੁ ਸਿੰਪਥੀ ਹੋਊਗੀ? ਜਿਹੜਾ ਜਿੰਨਾ ਵੀ ਇਹਦਾ ਰਿਕਾਰਡ ਫੋਲ ਲਓ, ਇਹਦਾ ਰਿਕਾਰਡ ਅੱਤ ਮਾੜਾ, ਆਪਣੀ ਗੱਲ ਤੋਂ ਪਿੱਛੇ ਹਟਦੀ ਹੈ। ਮੈਂ ਹੁਣ ਇਹ ਕਹਿੰਦੀ ਆ ਵੀ ਸਾਰਾ ਕੁਝ ਹੋ ਗਿਆ, Kangna ਦੀ ਵਡਿਆਈ ਇਹਦੇ 'ਚ ਹੋਊਗੀ ਜੇ Kangna ਇਹ ਕਹੇ ਵੀ ਚਲੋ ਉਹਨੇ ਮੈਨੂੰ ਜੋ ਵੀ ਕਿਹਾ ਮੈਂ ਦਿਲ ਵੱਡਾ ਕਰਕੇ ਉਹਨੂੰ ਮਾਫ ਕਰਦੀ ਹਾਂ। Kangna ਵਰਗੀ ਵੱਡੀ ਔਰਤ ਕੋਈ ਨਹੀਂ ਹੋਏਗੀ।
ਗੱਲ ਕੀਤੀ ਜਾਵੇ ਪੋਲੀਟੀਸ਼ਨ ਦੀ, ਤਾਂ ਜਿਹੜੇ ਪੋਲੀਟੀਸ਼ਨ ਹੁੰਦੇ ਨੇ ਉਹ ਹਮੇਸ਼ਾ ਹੀ ਸੁਹਿਰਦ ਹੁੰਦੇ ਨੇ। ਜੇਕਰ ਉਹਨਾਂ ਦਾ ਲੋਕ ਵਿਰੋਧ ਵੀ ਕਰਦੇ ਨੇ ਤਾਂ ਉਹ ਹਾਸੇ ਦੇ ਨਾਲ ਉਹ ਗੱਲ ਟਾਲਦੇ ਨੇ, ਤਾਂ ਕਿਤੇ ਨਾ ਕਿਤੇ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਮਾਫੀਨਾਮਾ ਮੰਗ ਕੇ ਉਹ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਹੋ ਕਿ ਜਿਸ ਤਰ੍ਹਾਂ ਹੁਣ Kangna ਨੇ ਇਹ ਜਿਹੜੀ ਸ਼ੁਰੂਆਤੀ ਦੌਰ ਹੈ, ਅਜੇ ਤਾਂ ਮੈਂਬਰ ਪਾਰਲੀਮੈਂਟ ਦੀ ਸਹੁੰ ਚੁੱਕਣੀ ਹੈ, ਅਜੇ ਬਹੁਤ ਕੁਝ ਵੇਖਣਾ ਹੈ, ਕਿਉਂਕਿ ਮੈਂਬਰ ਪਾਰਲੀਮੈਂਟ ਦਾ ਜ਼ਿੰਮਾ ਬਹੁਤ ਵੱਡਾ ਹੁੰਦਾ ਹੈ ਤੇ ਹੁਣ ਉਹ ਮੰਡੀ ਤੋਂ ਚੁਣੇ ਵੀ ਗਏ ਨੇ, ਤੇ ਜੇਕਰ ਇੱਕ ਛੋਟੀ ਜਿਹੀ ਗੱਲ ਦੇ ਉੱਤੇ ਇੰਨਾ ਵਿਵਾਦ ਹੈ ਕਿ ਆਉਣ ਵਾਲਾ ਜਿਹੜਾ ਪੋਲੀਟੀਕਲ ਸਫ਼ਰ ਹੈ ਉਹਦੇ ਵਿੱਚ ਉਹ ਕਾਮਯਾਬ ਹੋ ਪਾਣਗੇ? ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਉਹਨਾਂ ਦਾ ਪਿਛੋਕੜ ਵੀ ਫੋਲ ਲਿਆ, ਉਹਦਾ ਪਿਛੋਕੜ ਦੇ ਵਿੱਚ ਵੀ ਅੱਤ ਦਾ ਅੰਤ ਹੀ ਹੈ, ਕਿ ਇਹ ਸਭ ਕੁਝ ਉਹੀ ਹੈ?
ਦੇਖੋ, ਗੱਲ ਇਹ ਹੈ, ਇਹ ਕਾਹਨੂੰ ਹੋਰ ਉਧੇੜੀ ਜਾਨਾ, ਇਹ ਖਿੱਦੋ ਹੈ ਲੀਰਾਂ ਦੀ, ਨਿਕਲਦਾ ਕੁਛ ਨਹੀਂ ਗਾ। ਇੱਕ ਜ਼ੁਬਾਨ ਹੈ, ਜੇ ਉਹ ਆਪਣੀ ਜ਼ੁਬਾਨ ਨੂੰ ਕੰਟਰੋਲ ਕਰੇ। ਤੁਸੀਂ ਦੇਖੋ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਹਮਲੇ ਹੋਏ ਸਾਡੇ, ਇਹ ਪੰਜਾਬ ਦੇ ਜਵਾਨਾਂ ਨੇ ਹੀ, ਪੰਜਾਬ ਨੇ ਹੀ ਉਹਨਾਂ ਨੂੰ ਅੱਗੇ ਹੋ ਕੇ ਲੜਿਆ। ਤੁਸੀਂ ਦੇਖਦੇ ਹੋ ਕਿ ਜਿਹੜੇ ਜਿੰਨੇ ਵੀ ਸਾਡੇ ਸੂਰਬੀਰ ਸ਼ਹੀਦ ਹੋਏ ਨੇ ਉਹ ਪੰਜਾਬ ਦੇ ਜਾਏ ਹੋਏ ਸੀ। ਭਗਤ ਸਿੰਘ ਲੈ ਲਓ, ਸਰਾਭਾ ਲੈ ਲਓ, ਕਰਤਾਰ ਸਿੰਘ ਸਰਾਭਾ, ਮੈਨੂੰ ਫੜ ਲਓ ਲੰਦਨ ਵਾਸੀਓ ਮੈਂ ਖੜਾ ਪੁਕਾਰਾਂ, ਊਧਮ ਸਿੰਘ ਲੈ ਲਓ, ਠੀਕ ਹੈ, ਔਰ ਲਾਲਾ ਲਾਜਪਤ ਰਾਏ ਲੈ ਲਓ। ਇਹ ਸਾਰੇ ਪੰਜਾਬ ਦੇ ਪੰਜਾਬੀ ਨੇ, ਕੋਈ ਹਿੰਦੂ ਨਹੀਂ, ਕੋਈ ਸਿੱਖ ਨਹੀਂ।
ਧਰਨਾ ਬਿਲਕੁਲ ਸ਼ੁਰੂ ਹੈ, ਉਸ ਦੇ ਉੱਤੇ ਕਿਤੇ ਨਾ ਕਿਤੇ Kangana Ranaut ਦੇ ਵੱਲੋਂ ਵੱਡੇ ਸਵਾਲ ਚੁੱਕੇ ਗਏ ਨੇ। ਤੇ ਵੱਡੀ ਗੱਲ ਕੀਤੀ ਜਾਵੇ Kangana Ranaut ਦੀ ਭੈਣ ਦੀ, ਜਿਹੜੇ ਰੰਗੋਲੀ ਰਣੌਤ ਨੇ, ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਮੇਰੀ ਭੈਣ ਤਾਂ ਇੱਕ ਸਟੀਲ ਦੀ ਬਣੀ ਹੋਈ ਹੈ, ਉਹ ਨਹੀਂ ਪਿੱਛੇ ਹਟੇਗੀ, ਉਹਦੀ ਜਿਹੜੀ ਰੀੜ੍ਹ ਦੀ ਹੱਡੀ ਹੈ ਉਹ ਸਟੀਲ ਦੀ ਹੈ ਤੇ ਪੰਜਾਬ ਨੂੰ ਉਸ ਦੇ ਨਤੀਜੇ ਭੁਗਤਣੇ ਪੈਣਗੇ। ਇਹ ਸੰਕੇਤ ਕੀ ਹੈ?
ਉਹਦੀ ਹੱਡੀ ਤਾਂ ਮੈਨੂੰ ਪਤਾ ਨਹੀਂ ਕਾਹਦੀ ਬਣੀ ਹੋਊਗੀ, ਪੰਜਾਬੀ ਸਟੀਲ ਦੇ ਜ਼ਰੂਰ ਹੈਗੇ ਨੇ।
ਉਹ ਪ੍ਰੋਫੈਸਰ ਮੋਹਨ ਸਿੰਘ ਦੀ ਇੱਕ ਕਵਿਤਾ ਹੈਗੀ ਹੈ ਕਿ ਮੈਂ ਨਾਗਣ ਡੰਗਾਂ ਸੂਰਮੇ ਨਹੀਂ ਮੰਗਦਾ ਪਾਣੀ, ਮੈਂ ਚੰਡੀ ਗੋਬਿੰਦ ਸਿੰਘ ਦੀ ਮੈਨੂੰ ਕਲੀ ਨਾ ਜਾਣੀ। ਮੈਂ ਚੁੰਗ ਚੁੰਗ ਡੋਕੇ ਬੂਰੀਆਂ ਦੇ ਚੜ੍ਹੀ ਜਵਾਨੀ, ਮੈਂ ਛੀਣੀ ਪੰਜ ਦਰਿਆ ਦੀ ਵੇ ਮੈਨੂੰ ਕੱਲੀ ਨਾ ਜਾਣੀ। ਪੰਜਾਬ ਦੀਆਂ ਔਰਤਾਂ ਸ਼ੇਰਨੀਆਂ ਨੇ, ਪੰਜਾਬ ਦੇ ਬੰਦੇ ਅਣਖੀਲੇ ਨੇ। ਭਾਈ ਵੀਰ ਸਿੰਘ ਉਹਦੇ ਪ੍ਰੋਫੈਸਰ ਪੂਰਨ ਸਿੰਘ ਦੀਆਂ ਕਵਿਤਾਵਾਂ ਪੜ੍ਹੋ, ਇਹ ਪੰਜਾਬ ਕਰਾਂ ਕੀ ਸਿਫਤ ਤੇਰੀ। ਪੰਜਾਬੀ ਜਿਹੜੇ ਨੇ ਉਹ ਇਹ ਜਿਹੜੇ ਇਹ ਬਿਆਨ ਦੇਣਾ, ਇਹ ਆਪਣੇ ਆਪ ਵਿੱਚ ਇੱਕ ਬਹੁਤ ਘਿਨਾਉਣਾ ਘਿਰਨਾਜਨਕ ਕਾਰਜ ਹੈ। ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ ਕਿ ਕੰਗਨ ਉਹ ਜਿਹੜੀ ਉਹਦੀ ਭੈਣ ਹੈ, ਉਹਨੇ ਤਾਂ ਉਹੀ ਬੋਲ ਰਹੀ ਹੈ, ਉਹ Kangna ਦੀ ਭਾਸ਼ਾ ਹੀ ਬੋਲ ਰਹੀ ਹੈ, ਉਹ ਕੋਈ ਹੋਰ ਭਾਸ਼ਾ ਨਹੀਂ ਬੋਲ ਰਹੀ। ਜੇ ਉਹਨੇ ਉਹਨੂੰ ਸਟੀਲ ਦੀ ਕਹਿਤਾ ਤੇ ਕੋਈ ਐਡੀ ਗੱਲ ਨਹੀਂ। ਮੈਂ ਕਹਿੰਦੀ ਹਾਂ ਵੀ ਇਹ ਲੜੀ ਉਹ ਬੰਨੀ ਹੋਈ ਹੈ ਇਹ ਇੱਕ, ਕਿ ਉਹ ਕਹਿ ਰਹੇ ਨੇ ਪੰਜਾਬ 'ਚ ਅੱਤਵਾਦ ਹੈ, ਪੰਜਾਬ ਮੇ ਆਤੰਕਵਾਦ ਹੈ। ਕਿੱਥੇ ਹੈ? ਤੁਸੀਂ ਪੰਜਾਬ 'ਚ ਰਹਿ ਰਹੇ ਹੋ, ਤੁਸੀਂ ਪੱਤਰਕਾਰ ਹੋ, ਤੁਸੀਂ ਥਾਂ ਥਾਂ ਜਾਂਦੇ ਹੋ, ਕਿੱਥੇ ਆਤੰਕਵਾਦ ਦੇਖਿਆ? ਟਵੀਟ ਕੀਤਾ ਕਿ ਮੈਨੂੰ ਬੜਾ ਅਫਸੋਸ ਹੈ ਕਿ ਮੇਰੇ ਨਾਲ ਬਾਲੀਵੁੱਡ ਦਾ ਕੋਈ ਵੀ ਨਹੀਂ ਖੜਾ। ਤੁਸੀਂ ਦੇਖੋ 80% ਤਾਂ ਚੁੱਪ ਨੇ, ਕੁਛ ਕੁ ਬੋਲੇ ਨੇ, ਦੋ ਚਾਰ, ਦੋ ਤਿੰਨ ਵੱਡੇ ਨਾਮਵਰ ਬੰਦੇ ਨਹੀਂ ਬੋਲੇ, ਕਿਉਂਕਿ ਕਰਨ ਜੌਹਰ ਨਾਲ ਇਹਨੇ ਪੰਗਾ ਲਿਆ ਹੋਇਆ ਕਾਫੀ ਆਫ ਕਰਨ ਦੇ ਵਿੱਚ, ਰਿਤਿਕ ਰੋਸ਼ਨ ਨਾਲ ਇਹਨੇ ਪੰਗਾ ਲਿਆ ਹੋਇਆ, ਆਪਣਾ ਉਰਮਾ ਮਤੋੜਕਰ ਨਾਲ ਇਹਨੇ ਪੰਗਾ ਲਿਆ ਹੋਇਆ।
ਉਰਮਿਲਾ ਤੋੜਕਰ,
ਕੋਈ ਐਸਾ ਹੈ ਜਿਹਦੇ ਨਾਲ ਇਹਨੇ ਪੰਗਾ ਨਹੀਂ ਲਿਆ? ਸੋ ਮੈਂ ਤਾਂ ਹੀ ਕਹਿੰਦੀ ਹਾਂ, ਮੈਂ ਬਾਰ-ਬਾਰ ਸਟ੍ਰੈਸ ਦਿੰਦੀ ਹਾਂ ਕਿ ਇਸ ਨੂੰ ਸਾਈਕੈਟ੍ਰਿਸਟ ਦੀ ਲੋੜ ਹੈ।
ਜਿਵੇਂ ਇੱਕ ਪੰਜਾਬੀ ਦੀ ਕਹਾਵਤ ਹੈ ਕਿ ਜਦੋਂ ਤੁਸੀਂ ਆਪਾ ਆਪਾ ਖੋ ਲੈਂਦੇ ਹੋ, ਜਿਹੜੀ ਜ਼ੁਬਾਨ ਹੈ ਕਹਿੰਦੇ ਇਹ ਹੱਡ ਤੁੜਾ ਦਿੰਦੀ ਹੈ, ਇਹਦੇ ਵਿੱਚ ਹੱਡੀ ਨਹੀਂ ਹੁੰਦੀ। ਤੇ ਕਈ ਲੋਕਾਂ ਦੇ ਵੱਲੋਂ ਇਹ ਜ਼ਿਕਰ ਵੀ ਕੀਤਾ ਜਾਂਦਾ, ਕਿਉਂਕਿ ਪੰਜਾਬ ਦੀ ਕਹਾਵਤਾਂ ਦਾ ਵੀ ਜ਼ਿਕਰ ਹੈ ਕਿ ਜਿਹੜੀ ਜ਼ੁਬਾਨ ਹੈ ਨਾ, ਉਹਦਾ ਰਸ ਜਦੋਂ ਚੋਂਦਾ ਹੁੰਦਾ ਫਿਰ ਦੁਨੀਆ ਦੇਖਦੀ ਹੈ ਕਿ ਬਾਲੀਵੁੱਡ ਇਹੀ ਕੁਝ ਦੇਖ ਰਿਹਾ ਹੁਣ।
ਦੇਖੋ, ਇੱਕ ਕਹਾਣੀ ਸੀਗੀ ਕਿ ਕੋਈ ਬੰਦਾ ਆਪਣੇ ਪੱਲੇ ਵਿੱਚ ਪਾ ਕੇ ਲੈ ਕੇ ਜਾ ਰਿਹਾ, ਉਹ ਚੋ ਰਿਹਾ। ਉਹਨੂੰ ਕਿਸੇ ਨੇ ਪੁੱਛਿਆ ਵੀ ਭਾਈ ਇਹ ਕੀ ਹੈ? ਕਹਿੰਦਾ ਭਾਈ ਮੇਰੀ ਜ਼ੁਬਾਨ ਦਾ ਰਸ ਚੋ ਰਿਹਾ ਜਿਹੜਾ ਮੈਂ ਛਿੱਤਰ ਖਾ ਕੇ ਉੱਥੋਂ ਚੱਲਿਆ। ਸੋ ਜ਼ੁਬਾਨ ਦੀ ਗੱਲ ਨਿਕਲੀ ਹੋਈ ਜ਼ੁਬਾਨ ਕਹਿੰਦੀ ਹੈ ਤੂੰ ਮੈਨੂੰ ਗੱਲ ਕਹਿੰਦੀ ਹੈ ਤੂੰ ਮੈਨੂੰ ਜ਼ੁਬਾਨੋਂ ਕੱਢ, ਮੂੰਹੋਂ ਕੱਢ ਤੇ ਮੈਂ ਤੈਨੂੰ ਪਿੰਡੋਂ ਕੱਢੂੰ। ਇਹ ਕਹਾਵਤਾਂ ਐਵੇਂ ਨਹੀਂ ਬਣੀਆਂ ਹੋਈਆਂ। ਹੁਣ ਤੁਸੀਂ ਦੇਖੋ ਕਿ ਇਹ ਜਦੋਂ ਇਹ ਗੱਲਾਂ ਕਰਦੀ ਹੈ ਇਹੋ ਜਿਹੀਆਂ, ਜਿਹੜਾ ਬੰਦਾ ਆਪਾਂ ਦੇਖਦੇ ਹਾਂ ਕੋਈ ਬੰਦਾ ਨਾਲ ਨਹੀਂ, ਅਦਰਵਾਈਜ਼ ਪਿੱਛੇ ਚੱਲੋ ਲੋਕ ਆ ਕੇ ਆਪਣੇ ਬਾਲੀਵੁੱਡ ਵਾਲੇ ਐਨ ਕੰਧ ਬਣਾ ਕੇ ਖੜੇ ਹੋ ਜਾਂਦੇ ਨੇ ਆਪਣੇ ਬੰਦਿਆਂ ਦੇ ਨਾਲ। ਕਿੰਨੀਆਂ ਘਟਨਾਵਾਂ ਹੋਈਆਂ, ਚਾਹੇ ਤੁਸੀਂ ਆ ਪਿੱਛੇ ਜੇ ਆਤੰਕਵਾਦ ਕਿ ਸਲਮਾਨ ਖਾਨ ਦੇ ਉੱਤੇ ਹਮਲੇ ਹੋਏ ਆ, ਸਾਰਾ ਬਾਲੀਵੁੱਡ ਨਾਲ ਸੀ ਉਹਦੇ, ਕੰਬਿਆ ਹੋਇਆ ਸੀ ਬਾਲੀਵੁੱਡ। ਇਹਦੇ ਨਾਲ ਕਿਉਂ ਨਹੀਂ? ਸਿਰਫ ਇਹਦੀ ਜ਼ੁਬਾਨ ਦਰਾਜ਼ੀ ਕਰਕੇ ਹੈ। ਕਹਿੰਦੇ ਨੇ ਤਲਵਾਰ ਦਾ ਘਾਓ ਜਿਹੜਾ ਹੈ ਉਹ ਭਰ ਜਾਂਦਾ ਆ, ਜ਼ੁਬਾਨ ਨਾਲ ਕੀਤਾ ਹੋਇਆ ਘਾਓ ਕਦੀ ਨਹੀਂ ਭਰਦਾ। ਇਹੀ ਕਾਰਨ ਹੈ ਇਹਦੀ ਜ਼ੁਬਾਨ ਵਿੱਚੋਂ ਨਿਕਲੇ ਹੋਏ ਲਫ਼ਜ਼ ਜਿਹੜੇ ਸੀਗੇ ਕਿਸਾਨਾਂ ਨੂੰ ਕਹੇ ਹੋਏ, ਉਹ ਦੋ ਉਹ ਟਕੇ ਟਕੇ ਦੀਆਂ ਜਨਾਨੀਆਂ ਦਾ 100 ਰੁਪਏ 'ਚ ਵਿਕਣ ਵਾਲੀਆਂ। ਮਹਿੰਦਰ ਕੌਰ ਵੀ ਕੱਲ ਮਹਿੰਦਰ ਕੌਰ ਵੀ 80 ਸਾਲਾ ਮਹਿੰਦਰ ਕੌਰ ਬਠਿੰਡੇ ਦੀ, ਉਹ ਵੀ ਕਹਿੰਦੀ ਆ ਵੀ ਮੈਂ ਤੇਰੇ ਨਾਲ ਆ Kulwinder ਕੌਰ ਨੂੰ।
ਮਹਿੰਦਰ ਕੌਰ ਜਦੋਂ ਹੱਕ ਦੇ ਵਿੱਚ ਖਲੋਤੇ ਨੇ, ਉਸ ਤੋਂ ਬਾਅਦ ਸਟੇਟਮੈਂਟ ਇਹ ਵੀ ਆਈ ਹੈ ਕਿ ਉਹ ਵੀ ਖਾਲਿਸਤਾਨੀ ਨੇ। ਜਿਹੜਾ Kangna ਰਣੌਤ ਦੇ ਖਿਲਾਫ ਆ ਰਿਹਾ ਉਹਨੂੰ ਸਾਰੇ ਹੀ ਜਿਹੜੇ ਖਾਲਿਸਤਾਨੀ ਕਿਹਾ ਜਾ ਰਿਹਾ।
ਉਹ ਸਾਰੇ ਖਾਲਿਸਤਾਨੀ।
ਮਹਿੰਦਰ ਕੌਰ ਜਿਹੜੀ ਬੇਬੇ, ਉਹਦੇ ਵੱਲੋਂ ਡੈਫਾਮੇਸ਼ਨ ਵੀ ਕੀਤਾ ਗਿਆ ਸੀ, ਹਾਲਾਂਕਿ ਉਹ ਕੇਸ ਦੇ ਵਿੱਚ Kangna ਰਣੌਤ ਹਾਜ਼ਰ ਨਹੀਂ ਸੀ ਹੋਏ।
ਦੇਖੋ, ਜਿਹੜਾ ਵੀ ਉਹਦੇ Kulwinder ਕੌਰ ਦੇ ਹੱਕ 'ਚ ਖੜਾ ਹੋਊਗਾ ਉਹ ਖਾਲਿਸਤਾਨੀ ਹੋਊਗਾ। ਠੀਕ ਹੈ, ਮੇਰਾ ਖਿਆਲ ਹੈ ਵੀ ਤੁਸੀਂ ਕਿ ਮੇਰੇ ਨਾਲ ਗੱਲ ਕਰ ਰਹੇ ਹੋ, ਤੁਸੀਂ ਵੀ ਖਾਲਿਸਤਾਨੀ ਹੋ, ਮੈਂ ਬੋਲ ਰਹੀ, ਸਮਥਿੰਗ ਵੈਰੀ ਸਟ੍ਰੇਂਜ, ਸ਼ੇਮਫੁਲ। ਇਹ ਦੇਖੋ ਗੱਲ ਐ ਹੈਗੀ ਹੈ ਕਿ ਮੈਂ ਹੁਣ Kangna ਨੂੰ ਕੀ ਕਹਾਂ, ਮੈਂ ਤਾਂ ਇਹੀ, ਮੈਂ ਤੁਹਾਨੂੰ ਕਹਿੰਦੀ ਬਾਰ-ਬਾਰ ਮੈਂ ਇਹ ਕਹਿ ਰਹੀ ਹਾਂ ਕਿ ਆਪਾਂ ਗੱਲ ਕਰ ਰਹੇ ਸੀ ਕਿ Kangna ਰਣੌਤ ਦੇ ਨਾਲ ਕੋਈ ਕਿਉਂ ਨਹੀਂ ਖੜਾ। Kangna ਰਣੌਤ ਨੂੰ ਜਿੱਥੇ ਜ਼ੁਬਾਨ ਤੇ ਕੰਟਰੋਲ, ਕਹਿੰਦੇ ਪਹਿਲਾਂ ਤੋਲੋ ਤੇ ਫੇਰ ਬੋਲੋ, ਬੋਲ ਕੇ ਤੋਲਣਾ ਨਹੀਂ ਹੁੰਦਾ। ਕਿ ਮੈਂ ਜਿਹੜਾ ਹੁਣੀ ਕਿਹਾ ਕਿ ਗੱਲ ਕਹਿੰਦੀ ਤੂੰ ਮੈਨੂੰ ਮੂੰਹੋਂ ਕੱਢ ਮੈਂ ਤੈਨੂੰ ਪਿੰਡੋਂ ਕੱਢੂ। ਹੁਣ ਜਦੋਂ ਗੱਲ ਉਹ ਵਾਪਸ ਲੈਣਾ ਚਾਹੁੰਦੀ, ਉਹ ਇਲਜ਼ਾਮ ਤੇ ਇਲਜ਼ਾਮ ਧਰ ਰਹੀ ਹੈ, ਆਪਣੇ ਆਪ ਨੂੰ ਜਸਟੀਫਾਈ ਕਰਨ ਲਈ ਇੱਕ ਹੋਰ ਗੁੰਝਲ ਪੈਦਾ ਕਰ ਰਹੀ ਹੈ। ਇਸ ਦਾ ਇਹ ਬੀਜੇਪੀ ਦੀ ਮੈਂਬਰ ਹੈ, ਬੀਜੇਪੀ ਵਾਲਿਆਂ ਨੂੰ ਖਾਸ ਤੌਰ ਦੇ ਉੱਤੇ ਕਿ ਉਹਨਾਂ ਦੀ ਪਾਰਟੀ ਨੂੰ ਨੁਕਸਾਨ ਹੈ, ਇਹ ਬੀਜੇਪੀ ਨੂੰ ਨੁਕਸਾਨ ਹੈ। ਬੀਜੇਪੀ ਨੂੰ ਲੋਕ ਕਿਹੜੀ ਐਨਕ ਲਾ ਕੇ ਦੇਖਣਗੇ ਕਿ ਉਹਦੇ ਜਿਹੜੇ ਨੁਮਾਇੰਦੇ ਨੇ ਬੀਜੇਪੀ ਦੇ, ਉਹ ਕਿਸ ਤਰ੍ਹਾਂ ਨਾਲ ਵਿਚਰ ਰਹੇ ਨੇ। ਕਦੀ ਤੁਸੀਂ ਜਿੰਨੇ ਵੱਡੇ ਬੀਜੇਪੀ ਦੇ ਨੇਤਾ ਬਹੁਤੇ ਕਿਸੇ ਔਰਤਾਂ ਦੇ ਖਿਲਾਫ ਜਾਂ ਇਹਨਾਂ ਦੇ ਖਿਲਾਫ ਬੋਲਦੇ ਸੁਣੇ ਨੇ?
ਇਹਨੂੰ ਫਿਰ ਕਿਉਂ ਨਹੀਂ ਰੋਕਿਆ ਜਾ ਰਿਹਾ? ਜਦੋਂ ਤੱਕ ਇਹਨੂੰ ਰੋਕਿਆ ਨਹੀਂ ਜਾਂਦਾ, ਜਦੋਂ ਤੱਕ ਇਸ ਨੂੰ ਕੋਈ ਸਜ਼ਾ ਨਹੀਂ ਦਿੱਤੀ ਜਾਂਦੀ, ਜੇਕਰ ਮੇਰੇ ਵੱਸ 'ਚ ਹੋਵੇ, ਜੇ Kulwinder ਕੌਰ ਨੂੰ ਸਜ਼ਾ ਦਿੱਤੀ ਗਈ ਹੈ, FIR ਦਰਜ ਕੀਤੀ ਗਈ ਹੈ, DIG ਨੇ ਤਾਂ ਇਹ ਵੀ ਕਹਿਤਾ, DGP ਨੇ ਵੀ ਉਹਨੇ ਮਾਫੀ ਮੰਗ ਲਈ। ਕਿੱਥੇ ਮਾਫੀ ਮੰਗੀ ਉਸਨੇ? ਉਹ ਕਹਿੰਦੀ ਵੀ ਮੈਂ ਆਪਣੀ ਮਾਂ ਦੇ ਟਕੇ ਟਕੇ ਦੀ ਔਰਤ 100 ਰੁਪਏ 'ਚ ਵਿਕਣ ਵਾਲੀ ਲਈ ਆਪਣੀਆਂ ਕਈ ਨੌਕਰੀਆਂ ਕੁਰਬਾਨ ਕਰ ਸਕਦੀ ਹਾਂ। ਉਹ ਔਰਤ ਮਾਫੀ ਨਹੀਂ ਮੰਗੇਗੀ। ਜੇ ਉਹ ਮਾਫੀ ਮੰਗਦੀ ਹੈ, ਜੇ ਉਹਨੂੰ ਕੋਈ ਤਰਸੀਹਾ ਦਿੱਤਾ ਜਾਂਦਾ ਹੈ, ਜੇ ਉਹਦੇ ਤੇ ਦਬਾਅ ਪਾਇਆ ਜਾਂਦਾ ਹੈ, ਜੇ ਉਹ ਮਾਫੀ ਮੰਗਦੀ ਹੈ ਤੇ ਉਹ TV ਤੇ ਦਿਖਾਉਣ। ਜਿੱਥੇ BJP ਕੱਲੀ ਨੇ ਸਰਕਾਰ ਬਣਾਈ 2 ਸਾਲ, ਇਸ ਵਾਰ ਕੀ ਹੋਇਆ? ਇਹ ਜ਼ੁਬਾਨ ਦਾ ਰਸ ਹੈ, ਇਹ ਜ਼ੁਬਾਨ ਦਾ ਰਸ ਹੈ ਜਿਹਨੇ ਇਹ ਪੰਜਾਬ 'ਚ ਹੀ ਨਹੀਂ, ਤੁਸੀਂ ਉਹਨਾਂ ਦੇ ਆਪਣੇ ਦੇ ਬਾਕੀ ਸਟੇਟਾਂ 'ਚ ਦੇਖ ਲਓ।
ਬਿਲਕੁਲ, ਵਿਰੋਧੀ ਧਿਰਾਂ ਦੇ ਵੱਲੋਂ ਵੀ ਇਹ ਗੱਲ ਕਹੀ ਗਈ ਹੈ ਕਿ ਜਿਹੜੀ ਇੱਕ ਅਲੱਗ ਸੋਚ ਪੈਦਾ ਹੋ ਰਹੀ ਸੀ, ਉਹਨੂੰ ਕਿਤੇ ਨਾ ਕਿਤੇ ਰੋਕਿਆ ਗਿਆ। ਤੇ ਆਖਰੀ ਸਵਾਲ ਤੁਹਾਨੂੰ ਕਰਨਾ ਚਾਹਾਂਗਾ, ਤੁਸੀਂ ਔਰਤ ਪੱਖ ਦੇ ਵਿੱਚ ਬਹੁਤ ਜ਼ਿਆਦਾ ਸਟਰੋਂਗ ਰਹੇ ਹੋ, ਹਮੇਸ਼ਾ ਖੁੱਲ੍ਹ ਕੇ ਬੋਲੇ ਹੋ। ਅੱਜ Kangna ਰਣੌਤ ਨੂੰ ਲੈ ਕੇ ਵੀ ਵੱਡੇ ਸਵਾਲ ਚੁੱਕੇ ਨੇ ਤੇ ਉਹਨਾਂ ਦੇ ਨੂੰ ਤੁਸੀਂ ਆਪਣੀ ਬੇਟੀ ਤੱਕ ਕਿਹਾ। ਤੇ ਮੈਂ ਆਖਰ ਦੇ ਵਿੱਚ ਇਹ ਪੁੱਛਣਾ ਚਾਹਾਂਗਾ, ਇੱਕ ਸੰਦੇਸ਼ ਕੀ ਦੇਣਾ ਚਾਹੁੰਦੇ ਹੋ, ਨਫ਼ਰਤ ਦੀ ਰਾਜਨੀਤੀ ਵੀ ਖਤਮ ਹੋਵੇ ਤੇ Kangna ਰਣੌਤ ਦਾ ਜਿਹੜਾ ਅਗਲਾ ਫਿਊਚਰ ਹੈ ਉਹ ਵੀ ਕਿਤੇ ਨਾ ਕਿਤੇ ਸੇਫ ਹੋਵੇ? ਜਿਸ ਤਰ੍ਹਾਂ ਦੂਜੀ ਔਰਤਾਂ ਨੇ ਜਿਹਦੇ ਕਦੀ ਉਹਨਾਂ ਦੇ ਉੱਤੇ ਕੋਈ ਉਂਗਲ ਚੱਕਦਾ ਹੈ ਤਾਂ ਪੂਰਾ ਦੇਸ਼ ਖੜਾ ਹੋ ਜਾਂਦਾ ਹੈ। ਤੇ ਮੈਂ ਅਜਿਹਾ ਸੰਦੇਸ਼ ਚਾਹੁੰਦਾ ਕਿ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ Kangna ਰਣੌਤ ਨੂੰ ਤੇ ਖਾਸ ਕਰਕੇ ਉਹਦੀ ਜਿਹੜੀ ਭੈਣ ਹੈ ਰੰਗੋਲੀ ਰਣੌਤ ਨੂੰ?
ਦੇਖੋ, ਧੀਆਂ ਧਿਆਣੀਆਂ ਜਿਹੜੀਆਂ ਨੇ ਉਹ ਸ਼ਰਮ ਦੀਆਂ ਪੁਤਲੀਆਂ ਹੁੰਦੀਆਂ ਨੇ। ਜਦੋਂ ਅਸੀਂ ਕਿਸੇ ਵੱਡੇ ਅਹੁਦੇ ਤੇ ਪਹੁੰਚ ਜਾਂਦੇ ਹਾਂ, ਜਿੰਨਾ ਚਿਰ ਸਾਡੇ ਮਨ 'ਚ ਮੁਆਫ ਕਰ ਦੇਣਾ ਨਹੀਂ ਹੁੰਦਾ ਤਾਂ ਅਸੀਂ ਕੋਈ ਮੁਕਾਮ ਹਾਸਲ ਨਹੀਂ ਕਰ ਸਕਦੇ। ਟੈਂਪਰੇਰੀ ਹੁੰਦਾ। ਕਿਤੇ ਇਹ ਨਾ ਹੋਵੇ ਕਿ Kangna ਨੂੰ ਇਹ ਐਮਪੀਸ਼ਿਪ ਮਿਲੇ ਤੇ ਇਹੋ ਜਿਹਾ ਕੁਛ, ਕਿਉਂਕਿ ਜਿਹਨੂੰ ਜ਼ੁਬਾਨ ਤੇ ਕੰਟਰੋਲ ਨਹੀਂ ਹੈ ਤਾਂ ਬੀਬਾ ਜ਼ੁਬਾਨ ਤੇ ਕੰਟਰੋਲ ਕਰਨਾ ਸਿੱਖ। ਇਹ ਨਾ ਹੋਵੇ ਕਿ ਤੈਨੂੰ ਇਸ ਅਹੁਦੇ ਤੋਂ ਹੱਥ ਧੋਣੇ ਪੈਣ। ਤੇ Kangna ਰਣੌਤ ਨੂੰ ਆਪਣੇ ਆਪ ਦੇ ਉੱਤੇ ਇੱਕ ਵਾਰ ਫੇਰ ਸੋਚਣਾ ਚਾਹੀਦਾ ਆ। ਤੇ ਮੈਂ ਫੇਰ ਜਿਵੇਂ ਮੈਂ ਕਿਹਾ ਸੀ ਵੀ Kangna, ਜੇ ਤੂੰ ਇਸ ਗੱਲ ਦੀ ਮਾਫੀ ਮੰਗ ਲਵੇਂ ਕਿ ਭਾਈ ਮੇਰੇ ਕੋਲੋਂ ਪ੍ਰੋਵੋਕੇਸ਼ਨ 'ਚ ਕਿਹਾ ਗਿਆ, ਮੈਨੂੰ ਨਹੀਂ ਪਤਾ ਸੀ, ਖਿਆਲ ਰਿਹਾ ਕਿ MP ਦੀ ਵੀ ਇਹ ਤਲਾਸ਼ੀ ਜਾਂ ਇਹ ਸਕੈਨਿੰਗ ਚੋਂ ਲੰਘਦੇ ਨੇ, ਤਾਂ ਮੈਂ ਇਹ ਨਾ ਕਰਦੀ, ਮੈਨੂੰ ਮਾਫ ਕਰੋ।
ਮੈਂ ਜਿਹੜਾ ਆ ਇਹ ਕਿਸਾਨਾਂ ਵਾਸਤੇ ਟਕੇ ਟਕੇ ਦੀਆਂ ਜਨਾਨੀਆਂ 100-100 ਚ ਵਿਕਣ ਵਾਲੀਆਂ, ਮੈਂ ਇੱਕ ਔਰਤ ਹਾਂ, ਮੈਂ ਮਾਫੀ ਮੰਗਦੀ ਹਾਂ। ਤਾਂ ਮੇਰਾ ਖਿਆਲ ਹੈ Kangna ਵਰਗੀ ਔਰਤ ਕੋਈ ਨਹੀਂ ਹੋਗੀ। ਮੈਂ ਖੁਦ ਜਾਵਾਂਗੀ, Kangna ਨੂੰ ਗਲਵੱਕੜੀ ਪਾਉਂਗੀ।
ਸੋ ਮਨਜੀਤ ਇੰਦਰਾ ਜੀ, ਸਾਡੇ ਨਾਲ ਗੱਲਬਾਤ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ।
Thank you.
ਸੋ ਇਹ ਸਨ ਮਨਜੀਤ ਇੰਦਰਾ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ Kangna ਰਣੌਤ ਨੂੰ ਮਾਫੀ ਮੰਗ ਲੈਣੀ ਚਾਹੀਦੀ ਹੈ, ਜਿਹੜਾ ਦਿਲ ਹੈ, ਜਿਹੜਾ ਜੀਰਾ ਹੈ, ਉਸ ਨੂੰ ਵੱਡਾ ਕਰਨਾ ਚਾਹੀਦਾ ਹੈ। ਤੇ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਮਹਿਲਾ ਆਰਕਸ਼ਣ ਤੋਂ ਵੀ ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਜਿਹੜਾ ਕਾਰਨਰ ਹੈ ਉਹ ਹਾਰਡ ਵੀ ਹੋਣਾ ਚਾਹੀਦਾ, ਸੇਫ ਵੀ ਹੋਣਾ ਚਾਹੀਦਾ ਤੇ ਜਿਹੜੀ ਗਲਤੀ ਹੈ ਕਿਸ ਦੀ ਹੈ ਉਸ ਦੀ ਜਾਂਚ ਹੋਣੀ ਚਾਹੀਦੀ ਹੈ। ਤੇ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਕੋਈ ਕਿਸੇ ਕਿਸਮ ਦਾ ਅੱਤਵਾਦ ਨਹੀਂ ਹੈ। ਤੇ ਅਖੀਰ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਬੋਲ ਵੀ ਬੋਲੇ ਗਏ ਨੇ ਕਿ ਜੇਕਰ Kangna ਰਣੌਤ ਦਿਲ ਵੱਡਾ ਕਰਦੀ ਹੈ ਤਾਂ ਸਭ ਤੋਂ ਪਹਿਲਾਂ ਜਿਹੜੀ ਗੱਲ